ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਗੁੱਜਾ ਪੀਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਿਲਕੁਲ ਮੇਨ ਰੋਡ ਦੇ ਉੱਪਰ ਹੀ ਵੀਰ ਜੀ ਦਾ ਘਰ ਹੈ, ਜਿਹੜਾ ਅਜਨਾਲੇ ਤੋਂ ਫਤਿਹਗੜ੍ਹ ਚੂੜੀਆਂ ਦਾ ਰੋਡ ਜਾਂਦਾ, ਇਹ ਟੈਂਕੀ ਦੇ ਲਾਗੇ ਜਿਹੜਾ ਵਾ। ਅਜਨਾਲੇ ਤੋਂ ਬਾਅਦ ਪਹਿਲਾ ਪਿੰਡ ਇਹੀ ਹੁੰਦਾ ਵਾ ਗੁੱਜਾ ਪੀਰ। ਤੇ ਬੇਅੰਤ ਰੂਪ ਭਾਈ ਹੁਣਾਂ ਕੋਲ ਆਏ ਆ ਤੇ ਅੱਜ ਇੱਕੋ ਹੀ ਗਾਂ ਤੁਹਾਨੂੰ ਸੂਈ ਸਵਾਈ ਦਿਖਾਉਣੀ ਆ ਤੇ ਚੰਗੇ ਦੁੱਧ ਵਾਲੀ ਗਾਂ ਤੁਹਾਨੂੰ ਦਿਖਾਉਣੀ ਆ। ਸੂਈ ਸਵਾਈ ਇੱਥੇ ਆ ਕੇ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਹੀ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਚਲੋ ਵਧੀਆ ਚੀਜ਼ ਦਾ ਜੀ। ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਬੇਅੰਤ ਰੂਪ ਸਿੰਘ, ਪਿੰਡ ਗੁੱਜਾ ਪੀਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ 9855510755।
ਠੀਕ ਹੈ ਜੀ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਕਰੀਏ ਆਪਾਂ ਇੱਥੋਂ ਹੀ। ਕਿੰਨਾ ਚਿਰ ਹੋ ਗਿਆ ਜੀ ਵੀਰ ਜੀ ਨੂੰ ਸੂਈ ਨੂੰ?
ਇਹਨੂੰ ਵੀਰ ਜੀ ਅੱਜ ਚੌਥਾ ਦਿਨ ਜੇ।
ਅੱਛਾ, ਚੌਥਾ ਦਿਨ ਆ।
ਤੇ ਬੋਲਾ ਹੀ ਮਤਲਬ 17-18 ਲੀਟਰ ਤੋਂ ਸਟਾਰਟਿੰਗ ਜੇ ਜੀ।
ਤਿਆਰ ਜਿਹੜਾ ਵਾ।
ਹਾਂਜੀ, ਤੇ ਦੱਸਣ ਮੁਤਾਬਕ ਤੇ ਚਲੋ ਬੜਾ ਦੁੱਧ ਕਹਿੰਦੇ ਆ, 30 ਪਲੱਸ ਦਾ ਦੱਸਣ ਡਏ ਆ।
ਤੇ ਅੱਛਾ,
ਅਸੀਂ 27-28 ਦੀ ਗਰੰਟੀ ਆ ਵੀ ਜਾ ਸਕਦੀ, ਕਿਉਂਕਿ 17-18 ਤੋਂ ਬੋਲਾ ਹੀ ਸਟਾਰਟ ਆ ਇਹਦਾ।
ਠੀਕ ਆ।
ਹਾਂਜੀ, ਆਰਾਮ ਨਾਲ ਬਹੁਤ ਹੁੰਦਾ ਜੀ।
ਤੇ 27-28 ਲੀਟਰ ਤੱਕ ਜਿਹੜਾ ਇਹ ਜਾ ਸਕਦੀ ਆ। ਠੀਕ ਆ। ਤੇ ਬਾਕੀ ਇਹ ਆ ਵੀ ਚਲੋ ਸੋਹਣੇ ਕੱਦ ਕਾਠ 'ਚ ਆ ਤੇ ਸੋਹਣੇ ਰੰਗ ਰੂਪ 'ਚ ਆ।
ਹਾਂਜੀ, ਬੱਚਾ ਵੱਛਾ ਜੇ, ਜਰਸੀ ਦਾ ਕਿਸੇ ਟੀਕਾ ਲਵਾਇਆ ਸੀ।
ਬੱਚਾ ਕੀ ਇਹਦੇ ਮਗਰ? ਠੀਕ ਆ।
ਇਹਦੀ ਆਪਣੇ ਕੋਲ ਵੀਡੀਓ ਵੀ ਹੈਗੀ ਜੇ ਸੂੰਦੀ ਦੀ, ਕਿਉਂਕਿ ਕਿਸੇ ਵੇਲੇ ਕੋਈ ਵੀਰ ਭਰਾ ਯਕੀਨ ਨਹੀਂ ਕਰਦਾ।
ਅੱਛਾ, ਗਾਂ ਸੂੰਦੀ ਦੀ।
ਇਹਦੀ ਸੂੰਦੀ ਦੀ ਵੀਡੀਓ ਵੀ ਆਪਣੇ ਕੋਲ ਹੈਗੀ ਹੈ, ਮੈਂ ਬਣਾਈ ਆ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੁਹਾਡੇ ਘਰੇ ਹੀ ਸੂਈ ਆ?
ਤੇ ਨਾੜੂ ਨਾਲ ਜਿਹੜਾ ਉਹ ਚੌਥਾ ਦਿਨ ਜੇ।
ਆਹ ਜਰਸੀ ਵੱਛਾ ਦਿੱਤਾ ਜੀ, ਨਾੜੂ ਜਿਹੜਾ ਨਾਲ ਹੀ ਆ। ਤੇ ਆ ਵੀ ਬੱਚਾ ਬੜਾ ਖੂਬਸੂਰਤ ਹੈ। ਵੱਛਾ ਕਿ ਵੱਛੀ ਜੀ?
ਇਹ ਵੱਛੀ ਜੇ, ਇਹ ਉਹ ਤਿੱਲੜਿਆ ਘਰ ਲਾਈ ਉਹਦੀ ਆ।
ਇਹ ਵੱਛੀ। ਠੀਕ ਹੈ। ਗਾਂ ਘਰੇ ਲਾਈ ਆ, ਤਿੱਲੜ ਹੋ ਗਈ ਸੀ ਸੂ ਕੇ। ਉਹ ਸਾਹਮਣੇ ਜਿਹੜੀ ਆ ਇੱਧਰ ਪਹਿਲੇ ਨੰਬਰ ਤੇ ਖਲੋਤੀ ਆ।
ਹਾਂਜੀ,
ਠੀਕ ਹੈ। ਤੇ ਚਲੋ ਖੋਲੋ ਫਿਰ ਤੋਰੀਏ।
ਫੇਸ ਕੁਆਲਿਟੀ ਵੇਖੋ, ਬਹੁਤ ਵਧੀਆ।
ਬਾਕੀ ਸੋਹਣੀ ਵੈੜ ਆ ਤੇ ਸੋਹਣੇ ਰੰਗ ਰੂਪ ਚ ਆ, ਥੱਲਿਆਂ ਵੀ ਚੰਗੀ ਬਣੀ ਆ।
ਚਵਾਈ ਬਹੁਤ ਵਧੀਆ ਜੇ, 2-4 ਮਿੰਟਾਂ ਦੀ ਚਵਾਈ ਜੇ, ਮੋਟੀ ਤਾਰ ਹੁੰਦੀ,
ਠੀਕ ਹੈ ਜੀ। ਤੇ ਆ ਥਣ ਵੀ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਤੋਂ।
ਪੂਰੇ ਚਵਾਈ ਵਾਲੇ ਮੁੱਠੀ ਵਾਲੇ ਥਾਂ।
ਤੇ ਬਾਕੀ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ।
ਮੈਂ ਨਾ ਜੀ ਆਪਣੀ ਤਸੱਲੀ ਆ ਮੇਰੀ, ਕੋਈ ਇਹ 'ਚ ਕੋਈ ਵੀ ਇਹੋ ਜਿਹੀ ਕਮੀ ਨਹੀਂ।
ਅੱਛਾ।
ਹਾਂਜੀ, ਬਿਲਕੁਲ ਮੇਰੀ ਤਸੱਲੀ ਵਾਲੀ ਜੇ, ਆਪਾਂ ਮਾਲ ਹੀ ਤਸੱਲੀ ਨਾਲ ਦੇਣਾ।
ਠੀਕ ਹੈ ਜੀ।
ਹਾਂਜੀ।
ਬਾਕੀ ਇਹ ਆ ਵੀ ਚਲੋ ਕੋਈ ਆਵੇ, ਵੇਖੇ, ਪਸੰਦ ਕਰੇ ਹਨਾ, ਸੋਹਣੀ ਵੈੜ ਆ, ਜਿਹਨੇ ਮਤਲਬ ਘਰੇ ਰੱਖਣੀ ਆ, ਉਹ ਪਸੰਦ ਆਉਣ ਵਾਲੀ ਆ।
ਹਾਂਜੀ। ਹਾਂਜੀ।
ਤੇ ਕਿੰਨਾ ਫਿਰ ਇਹਦਾ ਮੁੱਲ?
ਵੀਰ ਜੀ, ਮੁੱਲ ਤੇ ਹੁਣ ਦੇ ਹਿਸਾਬ ਨਾਲ ਭਾਵੇਂ 80 85 ਕਰੀ ਜਾਈਏ, ਪਰ 75 ਚੋਂ ਮਾਣ ਤਾਣ ਕਰ ਦਿਆਂਗੇ ਵੀਰ ਦਾ।
ਹਾਂਜੀ। ਅੱਛਾ।
ਜਿਹੜਾ ਵੀ ਕੋਈ ਵੀਰ ਆ ਫੋਨ ਲਾਵੇ, 75 ਚੋਂ ਮਾਣ ਤਾਣ ਹੋਏਗਾ। ਹਾਂਜੀ, ਪਰ ਇੱਕ ਗੱਲ ਆ, ਮੇਰੀ ਤਸੱਲੀ ਵਾਲੀ ਵੱਛੀ ਜੇ।
75,000 ਚੋਂ ਮਾਣ ਤਾਨ ਇਹਦਾ ਕਰ ਦੇ। ਅੱਛਾ।
ਹਾਂਜੀ, ਪੂਰੀ ਆ ਤਸੱਲੀ ਕੀਤੀ ਆ, ਚੌਥਾ ਦਿਨ ਜੇ ਅੱਜ ਚਵਾਈ ਇਹਨੂੰ।
ਠੀਕ ਠੀਕ ਹੈ। ਇਹ ਆ ਵੀ ਚਲੋ ਤੁਹਾਡੇ ਘਰੇ ਸੂਈ ਆ, ਸਾਰਾ ਕੁਝ ਤੁਹਾਨੂੰ ਪਤਾ ਹੀ ਆ ਫਿਰ ਕਿਸ ਤਰ੍ਹਾਂ ਵਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਸੂੰਦੀ ਦੀ ਵੀਡੀਓ ਵੀ ਹੈਗੀ ਆ ਕਿ ਜਰਸੀ ਵੱਛਾ ਜਿਹੜਾ ਦਿੱਤਾ ਇਹਨੇ।
ਬਾਕੀ ਜੇਰ ਜੂਰ ਪ੍ਰੋਪਰ ਸਾਰਾ ਕੁਝ ਓਕੇ।
ਬਿਲਕੁਲ, ਜੇਰ ਦੀ ਵੀਡੀਓ ਵੀ ਹੈਗੀ ਆ ਜੀ।
ਠੀਕ ਹੈ ਜੀ।
ਹਾਂਜੀ,
ਤੇ ਠੀਕ ਆ। ਤੇ ਬਾਕੀ ਇਹ ਆ ਵੀ ਚਲੋ ਸੂਈ ਸਵਾਈ ਆ, ਆਪਣੀ ਇੱਥੇ ਆ ਕੇ ਤਸੱਲੀ ਕਰਕੇ ਤੇ ਵੇਚ ਚਾਖ ਕੇ ਖੜੋ। ਤੇ ਬਾਕੀ ਫੱਬਦੀ ਆ, ਕੱਦ ਕਾਠ ਵੀ ਚੰਗਾ ਵਾ, ਸੋਹਣੇ ਰੰਗ ਰੂਪ ਦੀ ਆ, ਤਾਜੀ ਸੂਈ ਆ, ਸਾਰਾ ਸਿਆਲ ਇਹਨੇ ਦੁੱਧ ਚਵਾਉਣਾ ਆ।
ਫੇਸ ਕੁਆਲਿਟੀ ਬਹੁਤ ਵਧੀਆ ਜੀ।
ਤੇ ਛੋਟੇ ਛੋਟੇ ਕੰਨ ਆ ਇਹਦੇ।